BJP ਦੇ ਵਰਿਸ਼ਠ ਨੇਤਾ ਅਤੇ ਪੂਰਵ ਮਹਾਮੰਤਰੀ ਕੇਵਲ ਸਿੰਘ ਕੇਵਲ ਕੁਮਾਰ ਗਿੱਲ ਜੀ ਦਾ ਅੱਜ ਅੰਤਿਮ ਸੰਸਕਾਰ ਹੋ ਗਿਆ ਹੈ। BJP ਦੇ ਕਦਾਵਰ ਲੀਡਰ ਉਹਨਾਂ ਨੂੰ Shradhanjali ਦੇਣ ਲਈ ਪਹੁੰਚਣਗੇ। ਅਸੀਂ ਦੁਰਗਿਆਣਾ ਤੀਰਥ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ। ਥੋੜੀ ਦੇਰ ਬਾਅਦ ਹੀ ਕੇਵਲ ਜੀ ਦਾ ਅੰਤਿਮ ਸੰਸਕਾਰ ਹੋ ਜਾਏਗਾ। ਉਹਨਾਂ ਦਾ ਪਾਰਥਿਵ ਸਰੀਰ ਥੋੜੀ ਦੇਰ ਬਾਅਦ ਹੀ ਅੰ- ਦੁਰਗਿਆਣਾ ਤੀਰਥ ਦੇ ਵਿੱਚ ਲੈ ਕੇ ਆਇਆ ਜਾਏਗਾ।
ਬਈ ਕੇਵਲ ਜੀ ਨੂੰ ਸਮਾਜ ਨੂੰ ਬਹੁਤ ਦੇਣ, ਜਿੱਥੇ ਉਹਨਾਂ ਨੇ ਪੁਲਿਸ ਦੀ ਨੌਕਰੀ ਕੀਤੀ ਹੈ ਔਰ ਚੰਗੇ ਅਫਸਰ ਬਣ ਕੇ ਉਹਨਾਂ ਨੌਕਰੀ ਕੀਤੀ ਔਰ ਸਮਾਜ ਸੁਧਾਰ ਦਾ ਕੰਮ ਉਸ ਲਹਿਰ ਦੇ ਵਿੱਚ ਹਮੇਸ਼ਾ ਕੇਵਲ ਜੀ ਨੇ ਕੰਮ ਕੀਤਾ ਹੈ ਔਰ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ, ਬਾਬਾ ਸਾਹਿਬ ਅੰਬੇਦਕਰ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ ਕੇਵਲ ਜੀ ਹਮੇਸ਼ਾ ਹੀ ਤਤਪਰ ਤਿਆਰ ਰਹਿੰਦੇ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ। ਅੱਜ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਪੂਰਾ ਨਾ ਹੋਣ ਵਾਲਾ ਘਾਟਾ ਹੈ ਔਰ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ Shradhanjali ਦਿੰਦੇ ਹਾਂ।
ਬਹੁਤ ਕਸ਼ਟਦਾਇਕ, ਬੜਾ ਅਫਸੋਸ, ਕਿਉਂਕਿ ਲਗਭਗ ਮੈਂ ਤੁਹਾਨੂੰ ਇਹ ਕਹਿ ਸਕਦਾ ਚਾਲੀ ਵਰਸ਼ ਦੇ ਸੰਬੰਧ, ਕਿਉਂਕਿ ਕੇਵਲ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਭਾਰਤੀ ਜਨਤਾ ਪਾਰਟੀ, ਉਸ ਤੋਂ ਪਹਿਲੇ ਜਨਸੰਘ ਨਾਲ ਜੁੜਿਆ ਰਿਹਾ। ਔਰ ਕੇਵਲ ਜੀ ਜਦੋਂ ਏਐਸਆਈ ਭਰਤੀ ਹੋਏ, ਡਾਕਟਰ ਬਲਦੇਵ ਪ੍ਰਕਾਸ਼ ਜੀ ਉਸ ਵੇਲੇ ਸਾਡੇ ਰਾਸ਼ਟਰੀ ਨੇਤਾ ਸੀਗੇ ਔਰ ਪੁਲਿਸ ਦੀ ਸਰਵਿਸ ਵੀ ਉਹਨਾਂ ਨੇ ਕੀਤੀ ਤੇ ਬੜੀ ਨਿਸ਼ਠਾ ਦੇ ਨਾਲ, ਬੜੀ ਮਿਹਨਤ ਦੇ ਨਾਲ, ਖਾਸ ਕਰ ਅੱਤਵਾਦ ਦੇ ਸਮੇਂ ਕੇਵਲ ਜੀ ਨੇ ਬੜੀ ਵੀਰਤਾ ਦਿਖਾਈ, ਬੜੀ ਦਲੇਰੀ ਦੇ ਨਾਲ ਉਹਨਾਂ ਨੇ ਅੱਤਵਾਦ ਦਾ ਮੁਕਾਬਲਾ ਕੀਤਾ। ਔਰ ਉਸ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੀ ਵੀ ਸੇਵਾ ਜੋ ਉਹਨਾਂ ਨੇ ਕੀਤੀ ਹੈ, ਅਲੱਗ-ਅਲੱਗ ਦਾਇਤਵ, ਮਹਾਸਚਿਵ ਵੀ ਰਹੇ। ਮੇਰੇ ਨਾਲ ਜਦੋਂ ਮੈਂ punjab ਦਾ ਅਧਿਅਕਸ਼ ਸੀ, ਮੇਰੇ ਨਾਲ ਉਹ ਮੀਡੀਆ ਦੇ ਹੈੱਡ ਸੀਗੇ ਸਾਰੇ। ਸੋ ਅੱਜ ਬਹੁਤ ਵੱਡਾ ਨੁਕਸਾਨ ਭਾਰਤੀ ਜਨਤਾ ਪਾਰਟੀ ਪਰਿਵਾਰ ਨੂੰ ਹੋਇਆ ਹੈ। ਅਸੀਂ ਕੇਵਲ ਜੀ ਦੇ ਪਰਿਵਾਰ ਦੇ ਨਾਲ ਸਾਰੇ ਹੀ ਖੜੇ ਹਾਂ। ਉਹਨਾਂ ਦਾ ਪੁੱਤਰ ਜਿਹੜਾ ਹੈ ਕੁਮਾਰ ਅਮਿਤ, ਉਹਨੇ ਵੀ ਚੁਣਾਵ ਲੜਿਆ, ਉਹ ਭਾਰਤੀ ਜਨਤਾ ਪਾਰਟੀ ਦਾ ਇੱਕ ਨੇਤਾ ਨੇਤਾ ਹੈ। ਤੇ ਮੈਂ ਪਰਮਪਿਤਾ ਪਰਮੇਸ਼ਵਰ ਤੇ ਅਰਦਾਸ ਕਰਾਂਗਾ ਕਿ ਐਸੀ ਪੁੰਨ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇ।
BJP ਦੇ ਵਰਿਸ਼ਠ ਨੇਤਾ ਕੇਵਲ ਗਿੱਲ ਜੀ, ਜਿਹੜੇ ਕਿ ਪਹਿਲਾਂ ਐਸ ਐਸਪੀ ਰਹੇ ਨੇ, ਐਸਪੀ ਰੈਂਕ ਤੋਂ ਰਿਟਾਇਰ ਹੋਣ ਤੋਂ ਬਾਅਦ BJP ਦੀ ਸੇਵਾ ਨਿਭਾਈ ਹੈ। ਉਹਨਾਂ ਨੇ ਚਾਲੀ ਸਾਲ ਤੱਕ BJP ਦੀ ਸੇਵਾ ਕਰਕੇ ਅ, ਸਫ਼ਰ ਤੈਅ ਕੀਤਾ ਹੈ। BJP ਦੇ ਵਰਿਸ਼ਠ ਨੇਤਾ ਹੋਣ ਦੇ ਨਾਤੇ ਉਹਨਾਂ ਦਾ ਜਿਹੜਾ ਕੱਲ ਅਕਾਲ ਚਲਾਣਾ ਹੋ ਗਿਆ ਸੀ, ਅੱਜ ਅੰਤਿਮ ਸੰਸਕਾਰ ਦੇ ਲਈ BJP ਦੇ ਕਦਾਵਰ ਨੇਤਾ ਅੱਜ ਇੱਥੇ ਉਹਨਾਂ ਨੂੰ Shradhanjali ਦੇਣ ਲਈ ਪਹੁੰਚੇ ਸਨ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। BJP ਦੇ ਵਰਿਸ਼ਠ ਨੇਤਾ ਅਤੇ ਪੂਰਵ ਮਹਾਮੰਤਰੀ ਕੇਵਲ ਸਿੰਘ ਕੇਵਲ ਕੁਮਾਰ ਗਿੱਲ ਜੀ ਦਾ ਅੱਜ ਅੰਤਿਮ ਸੰਸਕਾਰ ਹੋ ਗਿਆ ਹੈ। BJP ਦੇ ਕਦਾਵਰ ਲੀਡਰ ਉਹਨਾਂ ਨੂੰ Shradhanjali ਦੇਣ ਲਈ ਪਹੁੰਚਣਗੇ। ਅਸੀਂ ਦੁਰਗਿਆਣਾ ਤੀਰਥ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ। ਥੋੜੀ ਦੇਰ ਬਾਅਦ ਹੀ ਕੇਵਲ ਜੀ ਦਾ ਅੰਤਿਮ ਸੰਸਕਾਰ ਹੋ ਜਾਏਗਾ। ਉਹਨਾਂ ਦਾ ਪਾਰਥਿਵ ਸਰੀਰ ਥੋੜੀ ਦੇਰ ਬਾਅਦ ਹੀ ਦੁਰਗਿਆਣਾ ਤੀਰਥ ਦੇ ਵਿੱਚ ਲੈ ਕੇ ਆਇਆ ਜਾਏਗਾ।
ਬਈ ਕੇਵਲ ਜੀ ਨੂੰ ਸਮਾਜ ਨੂੰ ਬਹੁਤ ਦੇਣ, ਜਿੱਥੇ ਉਹਨਾਂ ਨੇ ਪੁਲਿਸ ਦੀ ਨੌਕਰੀ ਕੀਤੀ ਹੈ ਔਰ ਚੰਗੇ ਅਫਸਰ ਬਣ ਕੇ ਉਹਨਾਂ ਨੌਕਰੀ ਕੀਤੀ ਔਰ ਸਮਾਜ ਸੁਧਾਰ ਦਾ ਕੰਮ ਉਸ ਲਹਿਰ ਦੇ ਵਿੱਚ ਹਮੇਸ਼ਾ ਕੇਵਲ ਜੀ ਨੇ ਕੰਮ ਕੀਤਾ ਹੈ ਔਰ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ, ਬਾਬਾ ਸਾਹਿਬ ਅੰਬੇਦਕਰ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ ਕੇਵਲ ਜੀ ਹਮੇਸ਼ਾ ਹੀ ਤਤਪਰ ਤਿਆਰ ਰਹਿੰਦੇ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ। ਅੱਜ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਪੂਰਾ ਨਾ ਹੋਣ ਵਾਲਾ ਘਾਟਾ ਹੈ ਔਰ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ Shradhanjali ਦਿੰਦੇ ਹਾਂ।
ਬਹੁਤ ਕਸ਼ਟਦਾਇਕ, ਬੜਾ ਅਫਸੋਸ, ਕਿਉਂਕਿ ਲਗਭਗ ਮੈਂ ਤੁਹਾਨੂੰ ਇਹ ਕਹਿ ਸਕਦਾ ਚਾਲੀ ਵਰਸ਼ ਦੇ ਸੰਬੰਧ, ਕਿਉਂਕਿ ਕੇਵਲ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਭਾਰਤੀ ਜਨਤਾ ਪਾਰਟੀ, ਉਸ ਤੋਂ ਪਹਿਲੇ ਜਨਸੰਘ ਨਾਲ ਜੁੜਿਆ ਰਿਹਾ। ਔਰ ਕੇਵਲ ਜੀ ਜਦੋਂ ਏਐਸਆਈ ਭਰਤੀ ਹੋਏ, ਡਾਕਟਰ ਬਲਦੇਵ ਪ੍ਰਕਾਸ਼ ਜੀ ਉਸ ਵੇਲੇ ਸਾਡੇ ਰਾਸ਼ਟਰੀ ਨੇਤਾ ਸੀਗੇ ਔਰ ਪੁਲਿਸ ਦੀ ਸਰਵਿਸ ਵੀ ਉਹਨਾਂ ਨੇ ਕੀਤੀ ਤੇ ਬੜੀ ਨਿਸ਼ਠਾ ਦੇ ਨਾਲ, ਬੜੀ ਮਿਹਨਤ ਦੇ ਨਾਲ, ਖਾਸ ਕਰ ਅੱਤਵਾਦ ਦੇ ਸਮੇਂ ਕੇਵਲ ਜੀ ਨੇ ਬੜੀ ਵੀਰਤਾ ਦਿਖਾਈ, ਬੜੀ ਦਲੇਰੀ ਦੇ ਨਾਲ ਉਹਨਾਂ ਨੇ ਅੱਤਵਾਦ ਦਾ ਮੁਕਾਬਲਾ ਕੀਤਾ। ਔਰ ਉਸ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੀ ਵੀ ਸੇਵਾ ਜੋ ਉਹਨਾਂ ਨੇ ਕੀਤੀ ਹੈ, ਅਲੱਗ-ਅਲੱਗ ਦੇਸ਼ ਤੋਂ ਮਹਾਸਚਿਵ ਵੀ ਰਹੇ। ਮੇਰੇ ਨਾਲ ਜਦੋਂ ਮੈਂ punjab ਦਾ ਅਧਿਅਕਸ਼ ਸੀ, ਮੇਰੇ ਨਾਲ ਉਹ ਮੀਡੀਆ ਦੇ ਹੈੱਡ ਸੀਗੇ ਸਾਰੇ। ਸੋ ਅੱਜ ਬਹੁਤ ਵੱਡਾ ਨੁਕਸਾਨ ਭਾਰਤੀ ਜਨਤਾ ਪਾਰਟੀ ਪਰਿਵਾਰ ਨੂੰ ਹੋਇਆ ਹੈ। ਅਸੀਂ ਕੇਵਲ ਜੀ ਦੇ ਪਰਿਵਾਰ ਦੇ ਨਾਲ ਸਾਰੇ ਹੀ ਖੜੇ ਹਾਂ। ਉਹਨਾਂ ਦਾ ਪੁੱਤਰ ਜਿਹੜਾ ਹੈ ਕੁਮਾਰ ਅਮਿਤ, ਉਹਨੇ ਵੀ ਚੁਣਾਵ ਲੜਿਆ, ਉਹ ਭਾਰਤੀ ਜਨਤਾ ਪਾਰਟੀ ਦਾ ਇੱਕ ਨੇਤਾ ਨੇਤਾ ਹੈ। ਤੇ ਮੈਂ ਪਰਮਪਿਤਾ ਪਰਮੇਸ਼ਵਰ ਤੇ ਅਰਦਾਸ ਕਰਾਂਗਾ ਕਿ ਐਸੀ ਪੁੰਨ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇ।
BJP ਦੇ ਵਰਿਸ਼ਠ ਨੇਤਾ ਕੇਵਲ ਗਿੱਲ ਜੀ, ਜਿਹੜੇ ਕਿ ਪਹਿਲਾਂ ਐਸ ਐਸਪੀ ਰਹੇ ਨੇ, ਐਸਪੀ ਰੈਂਕ ਤੋਂ ਰਿਟਾਇਰ ਹੋਣ ਤੋਂ ਬਾਅਦ BJP ਦੀ ਸੇਵਾ ਨਿਭਾਈ ਹੈ। ਉਹਨਾਂ ਨੇ ਚਾਲੀ ਸਾਲ ਤੱਕ BJP ਦੀ ਸੇਵਾ ਕਰਕੇ ਸਫ਼ਰ ਤੈਅ ਕੀਤਾ ਹੈ। BJP ਦੇ ਵਰਿਸ਼ਠ ਨੇਤਾ ਹੋਣ ਦੇ ਨਾਤੇ ਉਹਨਾਂ ਦਾ ਜਿਹੜਾ ਕੱਲ ਅਕਾਲ ਚਲਾਣਾ ਹੋ ਗਿਆ ਸੀ, ਅੱਜ ਅੰਤਿਮ ਸੰਸਕਾਰ ਦੇ ਲਈ BJP ਦੇ ਕਦਾਵਰ ਨੇਤਾ ਅੱਜ ਇੱਥੇ ਉਹਨਾਂ ਨੂੰ Shradhanjali ਦੇਣ ਲਈ ਪਹੁੰਚੇ ਸਨ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। BJP ਦੇ ਵਰਿਸ਼ਠ ਨੇਤਾ ਅਤੇ ਪੂਰਵ ਮਹਾਮੰਤਰੀ ਕੇਵਲ ਸਿੰਘ ਕੇਵਲ ਕੁਮਾਰ ਗਿੱਲ ਜੀ ਦਾ ਅੱਜ ਅੰਤਿਮ ਸੰਸਕਾਰ ਹੋ ਗਿਆ ਹੈ। BJP ਦੇ ਕਦਾਵਰ ਲੀਡਰ ਉਹਨਾਂ ਨੂੰ Shradhanjali ਦੇਣ ਲਈ ਪਹੁੰਚਣਗੇ। ਅਸੀਂ ਦੁਰਗਿਆਣਾ ਤੀਰਥ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ। ਥੋੜੀ ਦੇਰ ਬਾਅਦ ਹੀ ਕੇਵਲ ਜੀ ਦਾ ਅੰਤਿਮ ਸੰਸਕਾਰ ਹੋ ਜਾਏਗਾ। ਉਹਨਾਂ ਦਾ ਪਾਰਥਿਵ ਸਰੀਰ ਥੋੜੀ ਦੇਰ ਬਾਅਦ ਹੀ ਦੁਰਗਿਆਣਾ ਤੀਰਥ ਦੇ ਵਿੱਚ ਲੈ ਕੇ ਆਇਆ ਜਾਏਗਾ।
ਬਈ ਕੇਵਲ ਜੀ ਨੂੰ ਸਮਾਜ ਨੂੰ ਬਹੁਤ ਦੇਣ, ਜਿੱਥੇ ਉਹਨਾਂ ਨੇ ਪੁਲਿਸ ਦੀ ਨੌਕਰੀ ਕੀਤੀ ਹੈ ਔਰ ਚੰਗੇ ਅਫਸਰ ਬਣ ਕੇ ਉਹਨਾਂ ਨੌਕਰੀ ਕੀਤੀ ਔਰ ਸਮਾਜ ਸੁਧਾਰ ਦਾ ਕੰਮ ਉਸ ਲਹਿਰ ਦੇ ਵਿੱਚ ਹਮੇਸ਼ਾ ਕੇਵਲ ਜੀ ਨੇ ਕੰਮ ਕੀਤਾ ਹੈ ਔਰ ਬੱਚਿਆਂ ਨੂੰ ਐਜੂਕੇਸ਼ਨ ਵਾਸਤੇ, ਬਾਬਾ ਸਾਹਿਬ ਅੰਬੇਦਕਰ ਦੇ ਮਿਸ਼ਨ ਨੂੰ ਅੱਗੇ ਵਧਾਉਣ ਵਾਸਤੇ ਕੇਵਲ ਜੀ ਹਮੇਸ਼ਾ ਹੀ ਤਤਪਰ ਤਿਆਰ ਰਹਿੰਦੇ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਸਮਾਜ ਦੀ ਸੇਵਾ ਕੀਤੀ। ਅੱਜ ਕਿਸੇ ਵੀ ਤਰ੍ਹਾਂ ਦੇ ਨਾਲ ਇਹ ਪੂਰਾ ਨਾ ਹੋਣ ਵਾਲਾ ਘਾਟਾ ਹੈ ਔਰ ਅੱਜ ਦੇ ਦਿਨ ਅਸੀਂ ਸਾਰੇ ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੂੰ Shradhanjali ਦਿੰਦੇ ਹਾਂ।
ਬਹੁਤ ਕਸ਼ਟਦਾਇਕ, ਬੜਾ ਅਫਸੋਸ, ਕਿਉਂਕਿ ਲਗਭਗ ਮੈਂ ਤੁਹਾਨੂੰ ਇਹ ਕਹਿ ਸਕਦਾ ਚਾਲੀ ਵਰਸ਼ ਦੇ ਸੰਬੰਧ, ਕਿਉਂਕਿ ਕੇਵਲ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਭਾਰਤੀ ਜਨਤਾ ਪਾਰਟੀ, ਉਸ ਤੋਂ ਪਹਿਲੇ ਜਨਸੰਘ ਨਾਲ ਜੁੜਿਆ ਰਿਹਾ ਔਰ ਕੇਵਲ ਜੀ ਜਦੋਂ ਏਐਸਆਈ ਭਰਤੀ ਹੋਏ, ਡਾਕਟਰ ਬਲਦੇਵ ਪ੍ਰਕਾਸ਼ ਜੀ ਉਸ ਵੇਲੇ ਸਾਡੇ ਰਾਸ਼ਟਰੀ ਨੇਤਾ ਸੀਗੇ ਔਰ ਪੁਲਿਸ ਦੀ ਸਰਵਿਸ ਵੀ ਉਹਨਾਂ ਨੇ ਕੀਤੀ ਤੇ ਬੜੀ ਨਿਸ਼ਠਾ ਦੇ ਨਾਲ, ਬੜੀ ਮਿਹਨਤ ਦੇ ਨਾਲ, ਖਾਸ ਕਰ ਅੱਤਵਾਦ ਦੇ ਸਮੇਂ ਕੇਵਲ ਜੀ ਨੇ ਬੜੀ ਵੀਰਤਾ ਦਿਖਾਈ, ਬੜੀ ਦਲੇਰੀ ਦੇ ਨਾਲ ਉਹਨਾਂ ਨੇ ਅੱਤਵਾਦ ਦਾ ਮੁਕਾਬਲਾ ਕੀਤਾ ਔਰ ਉਸ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੀ ਵੀ ਸੇਵਾ ਜੋ ਉਹਨਾਂ ਨੇ ਕੀਤੀ ਹੈ, ਅਲੱਗ-ਅਲੱਗ ਦਾਇਤਵ ਮਹਾਸਚਿਵ ਵੀ ਰਹੇ। ਮੇਰੇ ਨਾਲ ਜਦੋਂ ਮੈਂ punjab ਦਾ ਅਧਿਅਕਸ਼ ਸੀ, ਮੇਰੇ ਨਾਲ ਉਹ ਮੀਡੀਆ ਦੇ ਹੈੱਡ ਸੀਗੇ ਸਾਰੇ। ਸੋ ਜਨਤਾ ਹੈ ਉਹਨਾਂ ਦਾ ਬਾਰ੍ਹਵੇਂ ਭਾਰਤੀ ਜਨਤਾ ਪਾਰਟੀ ਦਾ ਇੱਕ ਨੇਤਾ ਨੇਤਾ ਹੈ।
ਗਿੱਲ ਜੀ ਜਿਹੜੇ ਕਿ ਪਹਿਲਾਂ ਐਸ ਐਸਪੀ ਰਹੇ ਨੇ, ਐਸਪੀ ਰੈਂਕ ਤੋਂ ਰਿਟਾਇਰ ਹੋਣ ਤੋਂ ਬਾਅਦ BJP ਦੀ ਸੇਵਾ ਨਿਭਾਈ ਹੈ। ਉਹਨਾਂ ਨੇ ਚਾਲੀ ਸਾਲ ਤੱਕ BJP ਦੀ ਸੇਵਾ ਕਰਕੇ ਸਫ਼ਰ ਤੈਅ ਕੀਤਾ ਹੈ। BJP ਦੇ ਵਰਿਸ਼ਠ ਨੇਤਾ ਹੋਣ ਦੇ ਨਾਤੇ ਉਹਨਾਂ ਦਾ ਜਿਹੜਾ ਕੱਲ ਅਕਾਲ ਚਲਾਣਾ ਹੋ ਗਿਆ ਸੀ, ਅੱਜ ਅੰਤਿਮ ਸੰਸਕਾਰ ਦੇ ਲਈ BJP ਦੇ ਕਦਾਵਰ ਨੇਤਾ ਅੱਜ ਇੱਥੇ ਉਹਨਾਂ ਨੂੰ Shradhanjali ਦੇਣ ਲਈ ਪਹੁੰਚੇ ਸਨ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ। BJP ਦੇ ਵਰਿਸ਼ਠ ਨੇਤਾ ਅਤੇ ਪੂਰਵ ਮਹਾਮੰਤਰੀ ਕੇਵਲ ਸਿੰਘ ਕੇਵਲ ਕੁਮਾਰ ਗਿੱਲ ਜੀ ਦਾ ਅੱਜ ਅੰਤਿਮ ਸੰਸਕਾਰ ਹੋ ਗਿਆ। BJP ਦੇ ਕਦਾਵਰ ਲੀਡਰ ਉਹਨਾਂ ਨੂੰ Shradhanjali ਦੇਣ ਲਈ ਪਹੁੰਚਣਗੇ। ਅਸੀਂ ਦੁਰਗਿਆਣਾ ਤੀਰਥ ਦੇ ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹਾਂ। ਥੋੜੀ ਦੇਰ ਬਾਅਦ ਹੀ ਕੇਵਲ ਜੀ ਦਾ ਅੰਤਿਮ